ਵਿਕਾਸ ਪ੍ਰੀਸ਼ਦ ਰਾਜਪੁਰਾ ਵੱਲੋਂ ਪ੍ਰਸ਼ਨ ਮੰਚ ਪ੍ਰਤੀਯੋਗੀ ਦਾ ਭਾਰਤ ਕੋ ਜਾਰੋ ਤਹਿਤ ਇੱਕ ਪ੍ਰੋਗਰਾਮ 26 ਨਵੰਬਰ 2025 ਦਿਨ ਬੁੱਧਵਾਰ ਪ੍ਰਧਾਨ ਸੁਰਿੰਦਰ ਸੇਠੀ ਦੀ ਅਗਵਾਈ ਵਿੱਚ ਰਾਜਪੁਰਾ ਦੇ ਭਾਰਤ ਵਿਕਾਸ ਪ੍ਰੀਸ਼ਦ ਭਵਨ ਦੇ ਵਿੱਚ ਕਰਵਾਇਆ ਗਿਆ ਮੁੱਖ ਮਹਿਮਾਨ ਦੇ ਵਜੋਂ ਸ਼੍ਰੀ ਭਯੰਤ ਕਿੰਗਰ ਐਪ ਦਿਕਸ਼ਿਤ ਕਿੰਗਰਸ ਪੁੱਤਰ ਅਜੇ ਕਿੰਗਰ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਇਸ ਮੌਕੇ ਭਾਰਤ ਵਿਕਾਸ ਪ੍ਰੀਸ਼ਦ ਰਾਜਪੁਰਾ ਦੇ ਪ੍ਰਧਾਨ ਸੁਰਿੰਦਰ ਸੇਠੀ ਨੇ ਕੀ ਦੱਸਿਆ ਉਹ ਸੁਣਦੇ ਹਾਂ ਕਿ ਦੇਖੋ ਪੀਟੀ ਨੂ 34 ਅਸੀਂ ਇਸ ਵਕਤ ਰਾਜਪੁਰਾ ਦੇ ਵਿੱਚ ਮੋਦਕਾਤੋਂ ਦੱਸੀਏ ਭਾਰਤ ਵਿਕਾਸ ਪਰਿਸ਼ਦ ਬਲੋ ਇੱਕ ਪ੍ਰਸ਼ਨ ਵਿੱਚ ਪ੍ਰੋਗਰਾਮ ਚ ਰਹਾ ਹੈਗਾ ਭਾਰਤ ਕੋਜানো ਤਹਿਤ ਕਰਵਾਇਆ ਜਾ ਰਿਹਾ ਜਿਸ ਦੇ ਵਿੱਚ ਰਾਜ ਭਰ ਦੇ ਵੱਖ-ਵੱਖ ਸਕੂਲਾਂ ਦੇ ਬੱਚੇ ਜਿਹੜਾ ਹੈਗਾ ਇਸੇ ਚ ਹਿੱਸਾ ਲੈਣ। ਮੈਂ ਤੁਹਾਨੂੰ ਕਹਾਂਗਾ ਕਿ ਕੱਲ ਮੈਨੂੰ ਦਿਖਾਣਗੇ ਆ ਤੁਸੀਂ ਦੇਖ ਸਕਦੇ ਹੋ ਪ੍ਰਸ਼ਨ ਮੰਚ ਪ੍ਰਤੀਯੋਗਤਾ ਭਾਰਤ ਕੋਜানো 26 ਨਵੰਬਰ 2025 ਜੋ ਭਾਰਤ ਗਿਆਨ ਪ੍ਰੀਸ਼ਦ ਵੱਲੋਂ ਹਰ ਸਾਲ ਜੋ ਹੈ ਪ੍ਰੋਗਰਾਮ ਐਜਿਟ ਕੀਤਾ ਜਾਂਦਾ ਹੈ। ਕਾਫੀ ਸਕੂਲਾਂ ਦੇ ਬੱਚੇ ਲੋਰ ਚ ਪਾਰਟਿਸਪੇਟ ਲੈਂਦੇ ਨੇ ਤੇ ਉਹਨਾਂ ਵੱਲੋਂ ਜਿਹੜਾ ਪ੍ਰਸ਼ਨ ਪ੍ਰਤੀਯੋਗਤਾ ਜਿਹੜੀ ਹੈ ਕੀਤੀ ਜਾਂਦੀ ਹੈ ਜਿਸ ਦੇ ਬੱਚੇ ਤੋਂ ਜੇਤੂ ਪ੍ਰਾਪਤ ਹੋ ਗਏ ਜਾਂਦੇ ਨੇ ਤੇ ਇਸ ਸੰਬੰਧ ਵਿੱਚ ਗੱਲਬਾਤ ਕਰਦੇ ਆ ਜੋ ਬੱਚੇ ਤੋਂ ਜੇਤੂ ਹੋ ਕੇ

और मेरे को इतनी खुशी हो रही है कि मैं फर्स्ट आई हूँ थैंक्स करना चाहोगे जिन्होंने फंक्शन करवाया है? तो नेक्स्ट ईयर जो है दोबारा जो फंक्शन होगा दोबारा आओगे आप जितनी बार मिलेगा मौका उतनी बार आऊँगी। और मैं ये कहना चाहती हूँ कि ओवरऑल इट वॉज अ ग्रेट एक्सपीरियंस एंड इट इज़ अ नाइट्स प्लेटफॉर्म टू इंक्रीज़ नॉलेज और आज हमें स्पोर्ट्समैनशिप और हार्डवर्क की वैल्यूज़ भी सीखने को मिली हैं और जितनी बार मुझे अपॉर्चुनिटी मिलती है तो मैं यहाँ आने की कोशिश करूँगी थैंक चाहोगे जो स्टूडेंट्स भी हैं उनको भी यहाँ पे आना चाहिए जी मैं रिकमेंड करूँगी कि इनको आना चाहिए और कुछ सीखने को ही मिलता है ठीक है हम सागरप्रीत कौर हैं और मैं आज ये कहना चाहती हूँ कि ये सिर्फ़ एक कंपटीशन नहीं था कि यहाँ पे प्राइज़ मिलेंगे एंड ऑल दैट स्टफ़ यहाँ से हमें बहुत कुछ सीखने को भी मिलता है ये हमारा इंडिया इसके बारे में इसने इस कंपटीशन ने हमें बहुत अवेयर किया है कि इंडिया में हमारे आसपास क्या है इसका कल्चर क्या है इसकी हिस्ट्री क्या है सो आई वुड रिकमेंड अदर्स टू पार्टिसिपेट इन इट एक्सपीरियंस कैसा रहा बहुत अच्छा मैम जो आज भारत विकास परिषद तरफ से जो भारत को जानो प्रोग्राम करवाया गया है इसमें जो पार्टिसिपेट किया गया किस स्कूल की तरफ से किया गया और क्या इनको प्राइज़ मिला है? सर हम स्कॉलर्स पब्लिक स्कूल राजपुरा से ये चार बच्चे हैं दो टीम्स थी एक जूनियर और एक सीनियर तो बहुत अच्छा कंपटीशन इन्होंने करवाया और हमारे बच्चों ने दोनों ने प्रथम पुरस्कार लिया ये सब बच्चों की खूब मेहनत है

आपने पार्टिसिपेट किया है हाँ जी क्या कहना चाहोगे आपने पार्टिसिपेट किया और आपको जो मोमेंटो मिला है रिस्पेक्ट मिली है बहुत अच्छी है ये और मेहनत तो थी पर प्राइस बहुत अच्छा लगा जो यहाँ करवाया जाता है प्रोग्राम हर बार आओगे आप प्रोग्राम में भी नोके जाओगे यहाँ से डॉक्टर सब की कहना चाहूँगे आज जो, भारत विकास परिषद वालों जो प्रोग्राम कराया गया जिस बच्चे ने पार्टिसिपेट किया मैं हैरी जी ये कहना चाहूँगा कि अज ਦੁਬਾਰਾ ਭਾਰਤ ਵਿਕਾਸ ਪਰਿਸ਼ਦ ਰਾਜਪੁਰਾ ਦੁਆਰਾ ਪ੍ਰਸ਼ਨ ਮੰਚ ਪ੍ਰਤੀਯੋਗਤਾ ਭਾਰਤ ਕੋ ਜਾਨੋ ਕੇ ਅੰਤਰਗਤ ਜਿਹੜਾ ਸਾਡੇ सुरेंद्र ਸੇਠੀ ਜੀ ਨੇ ਅੱਜ ਇਹ ਕਰਾਇਆ ਕੁਝ ਜਿਹੜਾ ਪ੍ਰੋਗਰਾਮ ਹੈਗਾ ਬਹੁਤ ਹੀ ਵਧੀਆ ਤੇ ਬਹੁਤ ਹੀ ਸੁਚਾਰੂ ਰੂਪ ਨਾਲ ਕਰਾਇਆ ਇਹਦੇ ਵਿੱਚ ਜਿਹੜਾ ਤਕਰੀਬਨ 7 ਤੇ 8 ਜਿਹੜੇ ਸਕੂਲ ਸੀਗੇ ਪ੍ਰਤੀਯੋਗਤਾ ਵਿੱਚ ਸੀਗੇ ਜਿਨ੍ਹਾਂ ਨੇ ਕੰਪੀਟੀਸ਼ਨ ਵਿੱਚ ਆਇਆ ਇੱਥੇ ਔਰ ਬਹੁਤ ਹੀ ਇੰਟੈਲੀਜੈਂਟ ਬੱਚੇ ਸੀਗੇ ਔਰ ਮੈਂ ਉਹਨਾਂ ਵਿੱਚੋਂ ਸਭ ਤੋਂ ਨੰਬਰ 1 ਤੇ ਜਿਹੜਾ ਆਇਆ ਹੈਗਾ ਉਸ ਸਕਾਲਰ ਹੋਮ ਸਕੂਲ ਜਿਹੜੇ ਉਹਨਾਂ ਦੇ ਬੱਚੇ ਜੂਨੀਅਰ ਵਿੰਗ ਐਂਡ ਸੀਨੀਅਰ ਵਿੰਗ ਦੋਨਾਂ ਦੇ ਬੱਚੇ ਜਿਹੜੇ ਫਰਸਟ ਆਏ ਆ ਅਸੀਂ ਉਹਨਾਂ ਨੂੰ ਮੈਡਲ ਦਿੱਤੇ ਆ ਅਵਾਰਡ ਦਿੱਤਾ ਔਰ ਉਹਨਾਂ ਨੂੰ ਪਿਆਰ ਦਿੱਤਾ ਕਿਉਂਕਿ ਸਾਡੇ ਸੁਰਿੰਦਰ ਸਿੱਠੀ ਸਾਹਿਬ ਰੈਗੂਲਰ ਜਿਹੜੇ ਹੈਗੇ ਆ ਜਿਹੜੇ ਪ੍ਰਧਾਨ ਹਨ ਭਰਤ ਵਿਕਾਸ ਪਰਿਸ਼ਦ ਦੇ ਮੈਂ ਇਹਨਾਂ ਨੂੰ ਵੀ ਬਹੁਤ-ਬਹੁਤ ਮੁਬਾਰਕਾਂ ਦਿੰਦਾ ਕਿ ਇਹ ਇਹ ਜੇ ਕਰਮਟ ਸਾਡੇ ਪ੍ਰਧਾਨ ਹਨ ਕਿ ਤੁਸੀਂ ਦੇਖ ਰਹੇ ਹੋ ਸਾਰੇ ਪੂਰੇ ਰਾਜਪਰੇ ਵਾਲੇ ਵਸਿਆਣ ਨੂੰ ਵੀ ਮੈਂ ਮੁਬਾਰਕਾਂ ਦੇਣਾ ਚਾਹਨਾ ਕਿ ਹੁਣੀ 2 ਦਿਨ ਪਹਿਲੇ ਹੀ ਕੈਂਪ ਲਾਇਆ ਉਸ ਤੋਂ ਬਾਅਦ ਅੱਜ ਬੁੱਧਵਾਰ ਹੈ 3 ਦਿਨ ਬਾਅਦ ਹੀ ਇਹ ਜਿਹੜਾ ਪ੍ਰੋਗਰਾਮ ਕਰਾਇਆ ਇਹਨਾਂ ਨੇ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਕਹਿਣਾ ਚਾਹੂੰਗਾ ਹੈਰੀ ਜੀ ਸੰਪਰਕ ਸਹਿਯੋਗ ਸੰਸਕਾਰ ਸੇਵਾ ਉਰਸਮਰਪਣ ਇਹ ਜਿਹੜੇ ਪੰਜ ਮੁੱਲ ਤੱਤ ਹੈ ਨਾ ਜਿਹੜੇ ਇੱਕ ਉਹਦੇ ਵਿੱਚ ਜਿਹੜੇ ਇਹ ਮੁਠੀ ਨੂੰ ਬੰਦ ਕਰ ਦਿੰਦੇ ਆ ਇਹ ਬਹੁਤ ਵੱਡੀ ਸਾਡੀ ਤਾਕਤ ਹੈ ਇਹਦੇ ਨਾਲ ਹੀ ਸ੍ਰਿੰਦਰ ਸਿੱਟੀ ਜੀ ਨੂੰ ਜਿਹੜੀ ਹੈ ਪੂਰੀ ਤਾਕਤ ਮਿਲ ਰਹੀ ਹੈ ਪੁਰੇ ਰਾਜਪੁਰੇ ਦਾ ਸਹਿਯੋਗ ਮਿਲ ਰਿਹਾ ਹੈ ਬਹੁਤ ਹੀ ਜਿਹੜੇ ਸਾਡੇ ਦਾਨੀ ਲੋਕ ਵੀ ਹੈਗੇ ਆ ਇਹਦੇ ਵਿੱਚ ਬਹੁਤ ਹੀ ਕਰਮਟ ਨਿਤਨੇਤਾ ਵੀ ਆਗੇ ਸਾਡੇ ਜਿਹੜੇ ਇਹਦੇ ਵਿੱਚ ਆ ਕੇ ਸਾਡੇ ਨਾਲ ਸਹਿਯੋਗ ਕਰ ਰਹੇ ਆ ਸਾਡੇ ਮੁੱਢ ਨਾਲ ਮੋੜਾ ਲਾ ਕੇ ਖੜ ਰਹੇ ਆ ਇਸ ਕਰਕੇ ਮੈਂ ਬਹੁਤ ਬਹੁਤ ਧੰਨਵਾਦ ਕਰੂੰਗਾ ਔਰ ਜਿਹੜੇ ਦੋ ਸਕੂਲ ਹੋਰ ਇਹਦੇ ਵਿੱਚ ਫਸਟ ਸੈਕਿੰਡ ਤੇ ਥਰਡ ਆਏ ਉਹਨਾਂ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਔਰ ਜਿਹੜਾ ਸਕਾਲਰ ਹੋਮ ਹੈ ਉਹਨਾਂ ਦੇ ਸਾਡੇ ਜਿਹੜੇ ਸਕੂਲ ਦੇ ਪ੍ਰਿੰਸੀਪਲ ਤੇ ਉਹ ਜਿਹੜੇ ਔਨਰ ਹੈਗੇ ਆ ਜੋਸ਼ੀ ਸਾਹਿਬ ਮੈਂ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ ਦਵਾਵਾਂਗਾ ਕਿ ਜੋਸ਼ੀ ਸਾਹਿਬ ਨੇ ਜਿਹੜੀ ਇਹਨੇ ਬੱਚਿਆਂ ਨੂੰ ਜਿਹੜੀ ਸਿੱਖਿਆ ਦੇ ਰਹੇ ਆ ਇੱਥੋਂ ਪਤਾ ਲੱਗਦਾ ਹੈ ਕਿ ਉਹਨਾਂ ਦਾ ਸਕੂਲ ਕਿੰਨਾ ਕਾਮਯਾਬ ਹੈ ਤੇ ਕਿੰਨਾ ਉੱਥੇ ਪੜ੍ਹਾਈ ਕਰਾਈ ਜਾਂਦੀ ਹੈ ਇਹਦੀ ਨੌਲੇਜ ਤੋਂ ਹੀ ਬੱਚਿਆਂ ਦਾ ਪਤਾ ਲੱਗ ਜਾਂਦਾ ਹੈ ਕਿ ਉਹ ਸਕਾਲਰ ਦੀ ਪਪੂਲਾਰਿਟੀ ਕਿੰਨੀ ਹੋ ਰਹੀ ਹੈ ਤਾਂ ਇਸ ਕਰਕੇ ਮੈਂ ਸਾਡੇ ਸਾਰੇ ਪੂਰੇ ਭਾਰਤ ਵਿਕਾਸ ਪਰਿਸ਼ਦ ਦੇ ਜਿਹਨੇ ਮੈਂਬਰ ਹੈ ਟੋਟਲ ਉਥੇ ਮੌਜੂਦ ਹਨ ਔਰ ਇਹਦੇ ਨਾਲ ਸਾਡੇ ਕੋਆਰਡੀਨੇਟਰ ਹੈ ਜਿਹੜੇ ਸਟੇਟ ਲੈਵਲ ਦੇ ਸੇਠੀ ਸਾਹਿਬ ਉਹ ਵੀ ਇੱਥੇ ਮੌਜੂਦ ਹਨ ਕਿਉਂਕਿ ਇਹਨਾਂ ਦੀ ਦੇਖ ਰਹਿ ਕੇ ਚੇ ਹੁੰਦਾ ਕਿਉਂਕਿ ਸਟੇਟ ਲੀਡਰ ਹੈਗੇ ਹਨ ਸਟੇਟ ਸਾਡੇ ਮੈਂਬਰ ਹੈਗੇ ਹਨ ਤਾਂ ਇਸ ਕਰਕੇ ਮੈਂ ਦੁਬਾਰਾ ਇੱਕ ਵਾਰੀ ਸੇਠੀ ਸਾਹਿਬ ਨੂੰ ਫਿਰ ਬਹੁਤ-ਬਹੁਤ ਮੁਬਾਰਕਾਂ ਦੇਣਾ ਚਾਹਨਾ ਇਸ ਕਰਕੇ ਬਹੁਤ-ਬਹੁਤ ਧੰਨਵਾਦ ਸੇਠੀ ਜੀ ਕੀ ਕਹਿਣਾ ਜਾਓਗੇ ਜਿਹੜਾ ਅੱਜ ਦਾ ਪ੍ਰੋਗਰਾਮ ਕਰਵਾਇਆ ਗਿਆ ਤੇ ਬਹੁਤ ਵਧੀਆ ਤਰੀਕੇ ਦਾ ਪ੍ਰੋਗਰਾਮ ਚ ਹੋਇਆ ਇਹ ਭਾਰਤ ਵਿਕਾਸ ਪਰਿਸ਼ਦ ਵੱਲੋਂ ਭਾਰਤ ਕੋ ਜਾਨੂ ਪ੍ਰੋਗਰਾਮ ਕਰਾਇਆ ਗਿਆ ਹੈ ਇਹ ਹਰ ਸਾਲ ਕਰਾਇਆ ਜਾਂਦਾ ਹੈ ਇਹ ਪ੍ਰੋਗਰਾਮ ਇਹ ਬੱਚਿਆਂ ਦਾ ਪ੍ਰੋਗਰਾਮ ਹੈ ਬੱਚਿਆਂ ਦੀ ਨੌਲੇਜ ਵਧਾਉਣ ਉੱਤੇ ਇਹ ਸਾਰਾ ਕੰਮ ਭਾਰਤ ਵਿਕਾਸ ਪਰਿਸ਼ਦ ਕਰਦੀ ਹੈ ਤੇ ਹਰ ਸਾਲ ਇਹ ਪ੍ਰੋਗਰਾਮ ਹੁੰਦਾ ਹੈ ਕਿਹੜੇ ਕਿਹੜੇ ਸਕੂਲ ਇਸੇ ਹਿੱਸਾ ਲੈਂਦੇ ਨੇ ਇਹ ਸਕਾਲਰ ਪਬਲਿਕ ਸਕੂਲ ਹੈ ਉਸ ਤੋਂ ਬਾਅਦ KKI ਸਕੂਲ ਹੈ ਜਨਤਾ ਸਕੂਲ ਹੈ ਐਸਡੀ ਪਬਲਿਕ ਹੈ ਐਸਡੀ ਸੀਨੀਅਰ ਹੈ ਸੀਐਮ ਸਕੂਲ ਹੈ ਮਤਲਬ ਕਿ ਨੌ ਸਕੂਲ ਜਿਹੜਾ ਪਾਰਟਿਸਿਪੇਟ ਕੀਤਾ ਹੈ ਤੇ ਅੱਜ ਕਿਹੜੇ ਸਕੂਲ ਜਿਹਦੇ ਦੇ ਬੱਚੇ ਨੇ ਵਿਜੇਤਾ ਗਏ ਨੇ ਤੁਹਾਨੂੰ ਅੱਜ ਸਕਾਲਰ ਪਬਲਿਕ ਸਕੂਲ ਦੀ ਵਿਜੇਤਾ ਟੀਮ ਫਰਸਟ ਆਈ ਹੈ ਤੇ ਉਹ ਬੜੇ ਉਹਨਾਂ ਦੇ ਬੱਚੇ ਬਹੁਤ ਮਿਹਨਤੀ ਸੀ ਅਸੀਂ ਵੀ ਦੇਖ ਰਿਹਾ ਉਸਕਾ ਜੋਸ਼ੀ ਜਜ਼ਬ ਨੂੰ ਵੀ ਵਧਾਈ ਦੇ ਰਹੇ ਹਾਂ ਤੁਹਾਡੇ ਤਰਫੋਂ ਤੇ ਉਹਨਾਂ ਦੇ ਬੱਚੇ ਬਹੁਤ ਇੰਟੈਲੀਜੈਂਟ ਸੀ ਫਰਸਟ ਆਈ ਹੈ ਟੀਮ ਜੂਨੀਅਰ ਇਟੋਵੀ ਤੇ ਸੀਨੀਅਰ ਇਟੋਵੀ ਫਸਟ ਆਈ ਹੈ ਕਿਸ ਤਰ੍ਹਾਂ ਮਹਿਸੂਸ ਹੁੰਦਾ ਜਿਹੜਾ ਸੇਵਾ ਦਾ ਕੰਮ ਤੁਹਾਡੀ ਸੰਸਥਾ ਵੱਲੋਂ ਲਗਤਾ ਹੈ ਦੇਖੋ ਜੀ ਸਾਡੇ ਸੇਵਾ ਕਰਕੇ ਸਾਡੀ ਆਤਮਾ ਖੁਸ਼ ਹੁੰਦੀ ਹੈ ਸਾਡੇ ਭਾਰਤ ਵਿਕਾਸ ਪਰਿਸ਼ਦ ਦੇ ਜਿਹੜੇ ਮੈਂਬਰ ਹੈ ਉਹ ਬੜੇ ਦਿਲ ਨਾਲ ਕੰਮ ਕਰ ਰਹੇ ਇਸ ਟਾਈਮ ਚਾਹ ਚੌਧਰੀ ਸਾਹਿਬ ਹੈ ਸੇਤੀਆ ਸਾਹਿਬ ਹੈ ਧੱਤ ਸਾਹਿਬ ਹੈ ਵਰਮਾ ਜੀ ਹੈ ਸੇਤੀਆ ਸਭ ਸਾਰੇ ਮਤਲਬ ਕਿ ਸੁਬਾਸ ਜੀ ਹੈ ਬੋਰਾ ਸਾਹਿਬ ਹੈ ਸਾਰੇ ਮਿਲ ਕੇ ਕੰਮ ਕਰ ਰਹੇ ਉਹ ਕਹਿੰਦਾ ਇੱਕ ਵਾਰੀ ਭਾਰਤ ਵਿਕਾਸ ਪਰਿਸ਼ਦ ਦਾ ਨਾਂ ਹਰ ਘਰ 'ਚ ਕਰਨਾ ਆਪਾਂ ਇਹ ਸਾਰੇ ਦੀ ਸੋਚ ਹੈ ਕੀ ਕੀ ਆਪਣੇ ਸੰਸਥਾ ਵੱਲੋਂ ਜਿਹੜੇ ਹੈ ਯੋਗਦਾਨ ਪਾਇਆ ਜਾਂਦਾ ਹੈ ਲੋਕਾਂ ਦੀ ਸੇਵਾ ਵਿੱਚ ਕੀਤੀ ਜਾਂਦੀ ਹੈ ਤੇ ਸਾਰਾ ਸਹਿਯੋਗ ਪਬਲਿਕ ਦਿੰਦੀ ਹੈ ਪਬਲਿਕ ਸਹਿਯੋਗ ਦਿੰਦੀ ਹੈ ਤੇ ਉਹਨਾਂ ਦੇ ਸਹਿਯੋਗ ਨਾਲ ਹੀ ਸਾਰਾ ਕੰਮ ਚੱਲ ਰਿਹਾ ਹੈ ਇਹ ਸਹਿਯੋਗ ਨਾਲ ਹੀ ਅੱਗੇ ਅਸੀਂ ਵਧ ਰਹੇ ਹਾਂ ਭਾਰਤ ਵਿਕਾਸ ਪਰਿਸ਼ਦ ਦੇ ਹੋਰ ਵੀ ਸਾਡੇ ਪ੍ਰੋਗਰਾਮ ਆਣਗੇ ਤੁਹਾਨੂੰ ਅਸੀਂ ਇਤਲਾਹ ਦਵਾਵਾਂਗੇ ਪਹਿਲਾਂ ਹੀ ਵੀ ਕੇ 세ਤੀਆ 세ਤੀਆ ਅੱਜ ਜੋ ਇੱਥੇ ਪ੍ਰੋਗਰਾਮ ਕਰਵਾਇਆ ਗਿਆ ਹੈ ਕੀ ਕਹਿਣਾ ਚਾਹੋਗੇ ਪ੍ਰੋਗਰਾਮ ਦੇ ਬਾਰੇ ਪ੍ਰੋਗਰਾਮ ਭਾਰਤ ਵਿਕਾਸ ਪਰਿਸ਼ਦ ਹਰ ਸਾਲ ਨੇ ਭਾਰਤ ਕੋ ਜਾਨੋ ਪ੍ਰੋਗਰਾਮ ਕਰਾਉਂਦੀ ਹੈ ਤੇ ਇਹਦੇ ਚ ਘਟੋ ਘਟ 9-10 ਸਕੂਲ ਹੁੰਦੇ ਆ ਅੱਜ ਵੀ 9 ਸਕੂਲ ਸੀਗੇ ਜਿਨ੍ਹਾਂ ਚੋਂ ਡਿਫਰੈਂਟ ਬੱਚੇ ਆਏ ਜਿਵੇਂ ਸਕਾਲਰ ਸਕੂਲ ਦੇ ਬੱਚੇ ਹੈ ਐਸਡੀ ਸਕੂਲ ਦੇ ਬੱਚੇ ਹੈ ਕੇਕ ਹੈ ਸਕੂਲ ਹੈ ਜਨਤਾ ਸਕੂਲ ਹੈ ਤੇ ਏਪੀ ਪਬਲਿਕ ਸਕੂਲ ਹੈ ਸਾਰਿਆਂ ਦੇ ਬੱਚੇ ਆਏ ਸਾਰੇ ਮਲਕਾਂ ਸਾਰਿਆਂ ਨੇ ਪਾਰਟਿਸਪੇਟ ਕੀਤਾ ਜੂਨੀਅਰ ਟੀਮ ਅਲੱਗ ਸੀ ਸੀਨੀਅਰ ਟੀਮ ਅਲੱਗ ਸੀ ਜਿਹੜੇ ਸਕਾਲਰ ਸਕੂਲ ਦੇ ਬੱਚੇ ਹੈ ਸਭ ਤੋਂ ਬੈਸਟ ਆਏ ਹਨ ਉਹਨਾਂ ਦੀ ਪੜਾਈ ਬਹੁਤ ਅੱਛੀ ਹੈ ਜੋਸ਼ੀ ਸਾਹਿਬ ਨੂੰ ਇਸ ਗੱਲ ਦੀ ਵਧਾਈ ਦਿੰਦੇ ਆ ਵੀ ਉਹਨਾਂ ਨੇ ਮਤਲਬ ਕਿੰਨਾ ਕਾਫੀ ਸਕੂਲ ਦੇ ਬੱਚਿਆਂ ਨੂੰ ਕਾਫੀ ਟ੍ਰੇਨਡ ਕੀਤਾ ਹੋਇਆ ਤੇ ਪੜਾਇਆ ਮੈਂ ਇੱਥੇ ਤਾਂ ਪੂਰਵ ਪ੍ਰਦਰਸ਼ਨ ਇਹ ਪਹਿਲੇ ਵੀ ਹਮਾਰੇ ਸਾਡੇ ਵੇਲੇ ਸਕਾਲਰ ਸਕੂਲ ਤੇ ਮੁੱਖ ਸਕੂਲ ਫਸਟ ਸੈਕੰਡ ਆਈ ਸੀ ਜੀ ਤੇ ਕਾਫੀ ਮਤਲਬ ਕਿੰਨਾਂ ਦੇ ਪੜਾਈ ਅੱਛੀ ਹੁੰਦੀ ਐ ਇਸ ਕਰਕੇ ਮਲਾਂ ਕਿ ਨਾ ਇਸ ਤੋਂ ਅੱਗੇ ਨੈਕਸਟ ਪ੍ਰੋਗਰਾਮ ਜਿਹੜੇ ਸਾਡੇ ਹੈ ਹੋਰ ਵੀ ਇਸ ਤੋਂ ਅੱਛੇ-ਅੱਛੇ ਹੋਣਗੇ ਇਹ ਸੇ ਸਮੂਹਾਂ ਸਾਡਾ ਹੋ ਗਿਆ ਤੇ ਬਾਕੀ ਮੈਡੀਕਲ ਕੈਂਪ ਵਗੈਰਾ ਲੱਗਦੇ ਐ ਦੂਸਰੇ ਲੱਗਦੇ ਐ ਇਹ ਸਾਰੇ ਮਲਾਂ ਕਿ ਨਾ ਹਰ ਸਾਲ ਕਰਾਈ ਜਾਂਦੇ ਠੀਕ ਐ ਅਜੇ ਰਾਜਪੁਰੇ ਦੀ ਜਨਤਾ ਇਸ ਤੋਂ ਬੜੀ ਖੁਸ਼ ਐ ਤੇ ਲੋਕਾਂ ਨੇ ਸਹਿਯੋਗ ਵੀ ਹੋ ਰਿਹਾ ਠੀਕ ਐ ਕਮਲ ਵਰਮਾ ਵਰਮਾ ਜੀ ਕੀ ਕਹਿਣਾ ਚਾਹੁੰਦੇ ਹੋ भारत विकास परिषद की तरफ से ये रेशन मंच प्रतियोगिता के रूप में भारत को जानो जो हम ये प्रोग्राम करवाते हैं वो इसलिए होता है कि विद्यार्थियों की मैं उनकी भौतिक विकास सामाजिक विकास धार्मिक विकास और सामान्य ज्ञान के प्रति उसकी रुचि को बढ़ाना होता है मैं सोचता हूँ कि अगर हम स्कूल में इस बुक को जिसका नाम भी भारत को जाना जिसमें बच्चे अब याद करके आए हैं अगर ये पुस्तक सिलेबस में भी लगा दी जाए तो मैं समझता हूँ कि हर एज के लिए ये पुस्तक बहुत अच्छी है ज्ञान के लिए भी और अपने पढ़ाई के इसमें भी तो आज बच्चों के सारे ये उत्सुकता देख करके के हमें लगा वास्तव में बच्चों को सिर्फ समय की कमी है अदरवाइज बच्चे बहुत ज़्यादा याद करके आते हैं क्योंकि बच्चों के अंदर जो तीव्रता होती है बच्चों के अंदर जो उत्सुकता होती है वो यहीं से पता लगती है इस प्रतियोगिता के ज़रिए से आज जितने भी टीचर सारे, है, सारे हैं सारे बधाई के पात्र हैं जिन्होंने अपने स्कूल में मस्टरी को ये सिखाया और मैं उम्मीद करता हूँ कि भविष्य में भी इस प्रोग्राम को और ज़्यादा अच्छा बनाने के लिए और ज़्यादा विद्यार्थी यहाँ पर भाग लिया करेंगे ठीक है